ਸਤਿ ਸ਼੍ਰੀ ਅਕਾਲ। ਨਵੀਂ ਵੀਡੀਓ ਤੇ ਨਵੀਂ ਅਪਡੇਟ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। ਦੋਸਤੋ, ਗੱਲ ਕਰਦੇ ਹਾਂ ਪੰਜਾਬੀਆਂ ਦਾ ਮਾਣ ਜਾਣੀ ਕਿ Babbu Maan ਸਾਹਿਬ ਬਾਰੇ। ਦੋਸਤੋ, ਮਾਨ ਸਾਹਿਬ ਦੇ ਨਾਲ ਜੁੜੀ ਹੋਈ ਇੱਕ ਹੋਰ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ, ਸੋ ਵੀਡੀਓ ਦੇ ਰਾਹੀਂ ਸਾਡੇ ਨਾਲ ਅਖੀਰ ਤੱਕ ਜੁੜੇ ਰਹੋ। ਦੋਸਤੋ, ਮਾਨ ਸਾਹਿਬ ਨੇ ਆਪਣਾ ਨਵਾਂ ਗਾਣਾ ਰਿਲੀਜ਼ ਕਰਨ ਤੋਂ ਬਾਅਦ ਕਰ ਲਈ ਹੈ ਤਿਆਰੀ ਆਸਟ੍ਰੇਲੀਆ ਟੂਰ ਦੀ ਤੇ ਮਾਨ ਸਾਹਿਬ ਕੱਲ ਸ਼ਾਮੀ ਹੋ ਗਏ ਨੇ ਰਵਾਨਾ ਆਸਟ੍ਰੇਲੀਆ ਦੇ ਲਈ ਤੇ ਆਸਟ੍ਰੇਲੀਆ ਪਹੁੰਚ ਕੇ ਮਾਨ ਸਾਹਿਬ ਕਰਨਗੇ ਮੈਲਬੌਰਨ ਤੋਂ ਆਪਣੇ ਲਾਈਵ ਸ਼ੋਜ਼ ਦੀ ਸ਼ੁਰੂਆਤ, ਜਿਸ ਦੀ ਵੀਡੀਓ ਕੀਤੀ ਹੈ ਪੋਸਟ ਮਾਨ ਸਾਹਿਬ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ। ਇਸ ਵੀਡੀਓ ਦੇ ਵਿੱਚ ਮਾਨ ਸਾਹਿਬ ਦਿਖਾਈ ਦੇ ਰਹੇ ਹਨ ਏਅਰਪੋਰਟ ਦੇ ਵਿੱਚ ਐਂਟਰ ਹੁੰਦੇ ਹੋਏ। ਤੇ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਮਾਨ ਸਾਹਿਬ ਨੇ ਏਅਰਪੋਰਟ ਦੇ ਉੱਤੇ ਵੀ ਕੀਤਾ ਪੂਰਾ ਫਨ।
ਮੁੰਡਾ ਸਿਰੇ ਦਾ ਸਟੱਡ ਬੱਲੀਏ, ਤੂੰ ਵੀ ਸਿਰੇ ਦੀ ਹਸੀਨ ਕੁੜੀਏ।
ਦੋਸਤੋ, ਇਹ ਤੇ ਸੀ Punjabi Music ਇੰਡਸਟਰੀ ਅਤੇ ਮਾਨ ਸਾਹਿਬ ਦੇ ਨਾਲ ਜੁੜੀ ਹੋਈ ਅਪਡੇਟ। ਜੇਕਰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਕਿਵੇਂ ਦੀ ਲੱਗੀ ਸਾਡੀ ਅੱਜ ਦੀ ਇਹ ਵੀਡੀਓ। ਤੇ ਦੋਸਤੋ, ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਆਉਣ ਵਾਲੀਆਂ ਹਰ ਅਪਡੇਟਸ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦੀ ਰਹਿਣ। ਧੰਨਵਾਦ।